ਸਾਹਿਬ ਕਹਿੰਦੇ ਸੀ ਨਰੇਗਾ ਨੇ ਸਫਾਈ ਕਰਾਈ ਆ। ਆਹ ਬੂਟਾ ਦੇਖ ਲਓ ਜੀ, ਆਹ ਵੇਖ ਲਓ ਜੀ, ਇਹ ਸਾਰੇ ਮਹਿਕਮੇ ਨੇ ਨਰੇਗਾ ਦਾ ਪੈਸਾ ਰਲ ਕੇ ਖਾਦਾ ਜੀ, ਰਲ ਕੇ। ਆ ਦੇਖੋ, ਇਹ ਦੇਖੋ, ਆਂਦੇ ਸੱਤ ਲੱਖ ਰੁਪਈਆ ਹੀ ਨਾਲੇ ਬਲਾਕ 'ਚ ਲੱਗਾ ਆ। ਦੇਖੋ ਜੀ, ਆਹ ਇਹਨੂੰ ਦਿਖਾਇਆ ਜੀ, ਆਹ ਦੇਖੋ, ਆਹ ਸਫਾਈ ਕਰਾਈ ਹੋਵੇ। ਆਹ ਦੇਖੋ ਜੀ, ਆਹ ਵੇਖੋ, ਇਹ ਸਾਰਾ ਨਰੇਗਾ ਦਾ ਪੈਸਾ ਖਾਦਾ ਗਿਆ, ਦੀ ਇਨਕੁਆਇਰੀ ਹੋਣੀ ਚਾਹੀਦੀ ਆ ਜੀ।
ਮਟੀਰੀਅਲ ਭਾਜੀ ਇਹ ਉਹੀ ਆ ਜਿਹੜਾ ਮਤਲਬ ਪਿੱਛੋਂ ਰੋਡ ਰੋਡ ਕੇ ਆਇਆ ਜੇ। ਬਾਕੀ ਸਫਾਈ ਆਪਣੇ ਕੋਲ ਆਪਾਂ ਮਹਿਕਮੇ ਦੇ ਥਰੂ, ਮਨਰੇਗਾ ਦੇ ਥਰੂ ਸਫਾਈ ਕਰਵਾਈ ਹੋਈ ਹੈ।
ਇਸ ਇਸ ਸੀਜ਼ਨ 'ਚ ਕਰਵਾਈ?
ਇਸ ਸੀਜ਼ਨ ਦੇ ਵਿੱਚ ਕਰਵਾਈ।
ਕਿੰਨਾ ਖਰਚਾ ਲੱਗਿਆ ਇਸ ਨਹਿਰ ਦੀ ਸਫਾਈ ਤੇ?
ਇਹ ਸਰ ਆਪਾਂ ਕੋਈ ਇਹ ਬਲਾਕ ਵਾਈਜ਼ ਹੁੰਦੀ ਆ ਜੀ। ਪਿੱਛੇ ਜਿਹੜੀ ਆਪਾਂ ਫਤਿਹਗੜ੍ਹ ਬਲਾਕ ਦੀ ਕਰਵਾਈ ਸੀ, ਅੱਗੇ ਆਪਾਂ ਅਜਨਾਲੇ ਬਲਾਕ ਦੀ ਕਰਵਾਈ।
ਅਜਨਾਲੇ ਬਲਾਕ 'ਚ ਕਿੰਨਾ ਖਰਚਾ ਲੱਗਾ?
ਅਜਨਾਲੇ ਬਲਾਕ ਦੇ ਵਿੱਚ ਸੱਤ ਲੱਖ ਦੇ ਕਰੀਬ ਖਰਚਾ ਲੱਗਾ ਜੀ।
ਇੱਥੇ ਜੋ ਨਹਿਰ ਟੁੱਟੀ ਆ, ਮੈਂ ਇਹ ਗੱਲ ਨੋਟ ਕੀਤੀ ਆ ਵੀ ਜੋ ਸਰਕਾਰਾਂ ਨੇ ਉਹ ਸਾਡੇ ਕਿਸਾਨਾਂ ਵਾਸਤੇ ਬੜਾ ਚੰਗਾ ਕਰਦੀਆਂ ਨੇ। ਭਗਵੰਤ ਮਾਨ ਸਰਕਾਰ ਬੜਾ ਵਧੀਆ ਕਰ ਰਹੀ ਹੈ ਵੀ ਕਿਸਾਨਾਂ ਨੂੰ ਪਾਣੀ ਨਹਿਰੀ ਮਿਲੇ ਤੇ ਬਿਜਲੀ ਦੀ ਖਪਤ ਵੀ ਘਟੇ ਤੇ ਇੱਕ ਜਿਹੜਾ ਧਰਤੀ ਹੇਠਲਾ ਪਾਣੀ ਉਹਦੀ ਵੀ ਬਚਤ ਹੋਵੇ।
AJNALA ਦੇ ਪਿੰਡ ਬੋਹਲੀਆਂ ਨਜ਼ਦੀਕ ਲੰਘਦੀ ਨਹਿਰ ਵਿੱਚ ਪਾੜ ਪੈਣ ਕਰਕੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਨਹਿਰ ਵਿੱਚ ਪਾੜ ਪੈਣ ਕਰਕੇ ਕਿਸਾਨਾਂ ਦੀਆਂ ਪਨੀਰੀਆਂ, ਹਰਾ ਚਾਰਾ ਸਮੇਤ ਪਾਣੀ ਦੀਆਂ ਮੋਟਰਾਂ ਦੇ ਬੋਰਾਂ ਵਿੱਚ ਪਾਣੀ ਪੈਣ ਕਰਕੇ ਵੱਡਾ ਨੁਕਸਾਨ ਹੋਇਆ ਹੈ, ਜਿਸ ਦੇ ਚੱਲਦੇ ਕਿਸਾਨਾਂ ਅੰਦਰ ਰੋਸ ਦੇਖਣ ਨੂੰ ਮਿਲ ਰਿਹਾ ਹੈ। ਕੁਝ ਕਿਸਾਨਾਂ ਦੇ ਘਰਾਂ ਦੀਆਂ ਨੀਹਾਂ ਦੇ ਨਾਲ ਵੀ ਪਾਣੀ ਆ ਗਿਆ ਹੈ। ਇਸ ਮੌਕੇ ਕਿਸਾਨਾਂ ਦਾ ਕੀ ਕਹਿਣਾ ਹੈ ਕਿ ਨਹਿਰ ਵਿੱਚ ਪਾੜ ਪੈਣ ਕਰਕੇ ਉਹਨਾਂ ਦਾ ਵੱਡਾ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਨਹਿਰ ਦੀ ਸਮੇਂ ਸਿਰ ਸਫਾਈ ਨਹੀਂ ਹੋਈ, ਜਿਸ ਦੇ ਚਲਦੇ ਵੱਡਾ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਨਹਿਰੀ ਵਿਭਾਗ ਦੀ ਨਲਾਇਕੀ ਕਰਕੇ ਕਿਸਾਨਾਂ ਨੂੰ ਇਹ ਵੱਡਾ ਨੁਕਸਾਨ ਹੋਇਆ ਹੈ। ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਪਾੜ ਨੂੰ ਬੰਦ ਕੀਤਾ ਜਾਵੇ ਅਤੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਨਹਿਰ ਦੀ ਸਾਫ਼ ਸਫਾਈ ਵਿੱਚ ਅਣਗਹਿਲੀ ਵਰਤਣ ਵਾਲੇ ਅਧਿਕਾਰੀਆਂ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਵੇ। ਇਸ ਸੰਬੰਧੀ ਜੇਈ ਗੁਰਵਿੰਦਰ ਸਿੰਘ ਨੇ ਕੀ ਕਿਹਾ, ਆਓ ਜਾਣਦੇ ਹਾਂ ਉਹਨਾਂ ਤੋਂ।
ਮੈਂ ਅਲੀਵਾਲ ਸਬ ਡਿਵੀਜ਼ਨ ਦੇ ਵਿੱਚ ਜਈ ਗੁਰਵਿੰਦਰ ਸਿੰਘ ਐਜ਼ ਜਈ ਕੰਮ ਕਰਦਾ ਪਿਆ ਜੀ। ਹਾਂਜੀ।
ਕੀ ਮਾਮਲਾ ਨਹਿਰ ਟੁੱਟੀ ਆ, ਕੀ ਪ੍ਰਬੰਧ ਕੀਤੇ ਗਏ ਹੁਣ ਤੱਕ?
ਪ੍ਰਬੰਧ ਭਾਜੀ ਆਪਾਂ ਅ, ਮਿੱਟੀ ਦਾ ਪ੍ਰਬੰਧ ਕਰ ਕਰ ਚੁੱਕੇ ਹਾਂ ਜੀ, ਤੇ ਮਿੱਟੀ ਇੱਥੇ ਆ ਰਹੀ ਆ, ਬਸ ਟਰਾਲੀਆਂ ਭਰ ਕੇ ਆ ਰਹੀ ਆ।
ਹੂੰ ਹੂੰ
ਬੋਰੀਆਂ ਦਾ ਪ੍ਰਬੰਧ ਕਰ ਲਿਆ, ਬੋਰੀਆਂ ਭਰ ਕੇ ਆਪਾਂ ਇੱਥੇ ਲਗਾਉਣ ਲੱਗੇ ਹਾਂ ਜੀ।
ਕਾਰਨ ਕੀ ਭਾਜੀ ਇਹਦਾ?
ਕਾਰਨ ਭਾਜੀ ਇਹ ਹੈ ਵੀ ਨਹਿਰ ਪਹਿਲੇ ਦਿਨ ਚੱਲੀ ਸੀ ਤੇ ਪਿੱਛੋਂ ਸਾਰਾ ਜਿਹੜਾ ਕਚਰਾ ਨਹਿਰ ਦੇ ਵਿੱਚ ਜਿਹੜਾ ਇਕੱਠਾ ਹੋਇਆ ਸੀ, ਜਿਹੜਾ ਮਤਲਬ ਅੱਗ ਲਾ ਕੇ ਜਾਂ ਕੋਈ ਵੀ ਜਿਹੜਾ ਛਾਪੇ ਵਗੈਰਾ ਸਾਰੇ ਉਹਨਾਂ ਦੀ ਡਾਫ ਲੱਗਣ ਦੇ ਕਰਕੇ।
ਹੂੰ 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 ਪਿੰਡ ਵਾਸੀਆਂ ਦਾ ਕਹਿਣਾ ਕਿ ਰਾਤੀ ਦਸ ਵਜੇ ਦੀ ਕੰਪਲੀਟ ਕੀਤੀ ਗਈ ਹੈ ਤਾਂ ਬਾਰਾਂ ਘੰਟੇ ਹੋ ਚੁੱਕੇ ਹੋ, ਤੁਸੀਂ ਹੁਣ ਪਹੁੰਚੇ।
ਭਾਜੀ ਇਹਦੇ ਵਿੱਚ ਆਪਾਂ ਪਿੱਛੋਂ ਨਹਿਰ ਬੰਦ ਕਰ ਚੁੱਕੇ ਸੀ ਤੇ ਇੱਕ ਐਸਕੇਪ ਬਣੀ ਆ ਜੀ ਬਾਨਵੇਂ ਬੁਰਜੀ ਦੇ ਉੱਪਰ, ਉਸ ਨੂੰ ਚਲਾ ਦਿੱਤਾ ਗਿਆ ਸੀ ਤੇ ਪਾਣੀ ਜ਼ਿਆਦਾ ਹੋਣ ਦੇ ਕਾਰਨ ਪਾਣੀ ਇੱਥੇ ਫਿਰ।
ਹੂੰ
ਕਿਸਾਨਾਂ ਦਾ ਦੋਸ਼ ਹੈ ਕਿ ਸਹੀ ਸਮੇਂ ਸਫਾਈ ਨਹੀਂ ਹੋਈ ਤੇ ਤਾਂ ਕਿ ਦਾਗ ਲੱਗਣ ਕਰਕੇ ਪੁਲ ਦੇ ਵਿੱਚ ਦੇ ਸਾਰਾ ਹੋਇਆ।
ਉਹਨਾਂ ਦੁਆਰਾ ਮਟੀਰੀਅਲ ਵੀ ਦਿਖਾਇਆ ਗਿਆ ਜਿਹੜਾ ਅੱਜ ਵੀ ਵਿੱਚ ਮੌਜੂਦ ਹੈ।
ਮਟੀਰੀਅਲ ਭਾਜੀ ਇਹ ਉਹੀ ਆ ਜਿਹੜਾ ਮਤਲਬ ਪਿੱਛੋਂ ਰੋਡ ਰੋਡ ਕੇ ਆਇਆ ਜੇ। ਬਾਕੀ ਸਫਾਈ ਆਪਣੇ ਕੋਲ ਆਪਾਂ ਮਹਿਕਮੇ ਦੇ ਥਰੂ, ਮਨਰੇਗਾ ਦੇ ਥਰੂ ਸਫਾਈ ਕਰਵਾਈ ਹੋਈ ਹੈ ਜੀ।
ਇਸ ਇਸ ਸੀਜ਼ਨ 'ਚ ਕਰਵਾਈ?
ਇਸ ਸੀਜ਼ਨ ਦੇ ਵਿੱਚ ਕਰਵਾਈ।
ਕਿੰਨਾ ਖਰਚਾ ਲੱਗਿਆ ਇਸ ਨਹਿਰ ਦੀ ਸਫਾਈ ਤੇ?
ਇਹ ਸਰ ਆਪਾਂ ਕੋਈ ਇਹ ਬਲਾਕ ਵਾਈਜ਼ ਹੁੰਦੀ ਆ ਜੀ। ਪਿੱਛੇ ਜਿਹੜੀ ਆਪਾਂ ਫਤਿਹਗੜ੍ਹ ਬਲਾਕ ਦੀ ਕਰਵਾਈ ਸੀ, ਅੱਗੇ ਆਪਾਂ ਅਜਨਾਲੇ ਬਲਾਕ ਦੀ ਕਰਵਾਈ।
AJNALA ਬਲਾਕ 'ਚ ਕਿੰਨਾ ਖਰਚਾ ਲੱਗਾ ਜੀ?
ਅਜਨਾਲੇ ਬਲਾਕ ਦੇ ਵਿੱਚ ਸੱਤ ਲੱਖ ਦੇ ਕਰੀਬ ਖਰਚਾ ਲੱਗਾ ਜੀ। ਹਾਂਜੀ, ਨਰੇਗਾ ਦੇ ਥਰੂ।
ਕਿਸਾਨਾਂ ਦਾ ਦੋਸ਼ ਹੈ ਕਿ ਮਿਲੀ ਭੁਗਤ ਨਾਲ ਜਿਹੜੀ ਸਫਾਈ ਨਹੀਂ ਕਰਵਾਈ ਗਈ ਸਹੀ ਸਮੇਂ, ਤਾਂ ਕਿ
ਨਹੀਂ ਜੀ ਨਹੀਂ, ਇਹ ਕੋਈ ਸਫਾਈ ਆਪਾਂ ਹੋਈ ਆ ਜੀ, ਸਾਡੇ ਕੋਲ ਬ- ਬਕਾਇਦਾ ਰਿਕਾਰਡ ਆ ਜੀ। ਤੇ ਵੀਡੀਓ ਜਿਹੜੀ ਨਰੇਗਾ ਦੀ ਹਾਜ਼ਰੀ ਆ, ਉਹ ਵੀ ਲੱਗਦੀ ਰਹੀ ਆ ਜੀ।
ਇਸ ਇਸ ਜਗ੍ਹਾ ਤੇ ਹੋਈ ਹੈ। ਕਿਸਾਨ ਕਹਿੰਦੇ ਅਸੀਂ ਤੇ ਦੇਖਿਆ ਨਹੀਂ ਸਫਾਈ ਕਰਦੇ ਕਿਸੇ ਦੀ।
ਭਾਜੀ ਆਪਾਂ ਸਾਰੇ ਸਾਰੇ ਪਿੱਛੋਂ ਲੈ ਕੇ ਟੇਲ ਤੋਂ ਲੈ ਕੇ ਗੰਦ ਭਾਜੀ ਤੁਹਾਨੂੰ ਮੈਂ ਦੱਸਦਾ ਪਿਆ, ਇਹ ਉਹੀ ਗੰਦ ਆ ਜਿਹੜਾ ਮਤਲਬ ਪਿੱਛੋਂ ਰੋੜ ਰੋੜ ਕੇ ਅੱਗੇ ਪੁਲ ਚੋਕ ਹੋਇਆ ਜੀ।
ਉਹ ਉਹ ਗੰਦ ਵੀ ਦਿਖਾ ਰਹੇ, ਨਹਿਰ ਦੇ ਵਿੱਚ ਗੰਦ ਵੀ ਦਿਖਾ ਰਹੇ ਆ। ਨਹੀਂ, ਜਿੱਥੋਂ ਤੱਕ ਪਾਣੀ ਉਸ ਤੋਂ ਅੱਗੇ ਤੱਕ ਗੰਦ ਦਿਖਾਈ ਦੇ ਰਿਹਾ।
ਹਾਂਜੀ ਭਾਜੀ, ਉਹ ਪੁਲ ਚੋਕ ਹੋਣ ਦੇ ਕਰਕੇ ਹੋਇਆ ਨਾ ਜੀ।
ਪੁਲ ਚੋਕਣ ਅੱਗੇ ਮੰਨਦੇ।
ਹਾਂਜੀ ਹਾਂਜੀ।
ਠੀਕ ਠੀਕ, ਚਲੋ।
ਮੇਰਾ ਨਾਮ ਜੀ ਇਕਬਾਲ ਸਿੰਘ ਆ, ਮੈਂ ਜੁਆਇੰਟ ਸੈਕਟਰੀ ਹਾਂ ਕਿਸਾਨ ਵਿੰਗ ਦਾ ਆਮ ਆਦਮੀ ਪਾਰਟੀ ਤੋਂ। ਬਾਕੀ ਇੱਥੇ ਜੋ ਨਹਿਰ ਟੁੱਟੀ ਆ, ਮੈਂ ਇਹ ਗੱਲ ਨੋਟ ਕੀਤੀ ਆ ਵੀ ਜੋ ਸਰਕਾਰਾਂ ਨੇ ਉਹ ਸਾ ਕਿਸਾਨਾਂ ਵਾਸਤੇ ਬੜਾ ਚੰਗਾ ਕਰਦੀਆਂ ਨੇ, ਭਗਵੰਤ ਮਾਨ ਸਰਕਾਰ ਬੜਾ ਵਧੀਆ ਕਰ ਰਹੀ ਆ ਵੀ ਕਿਸਾਨਾਂ ਨੂੰ ਪਾਣੀ ਨਹਿਰੀ ਮਿਲੇ ਤੇ ਬਿਜਲੀ ਦੀ ਖਪਤ ਵੀ ਘਟੇ ਤੇ ਇੱਕ ਜਿਹੜਾ ਧਰਤੀ ਹੇਠਲਾ ਪਾਣੀ ਉਹਦੀ ਵੀ ਬਚਤ ਹੋਵੇ। ਪਰ ਕੀ ਆ ਵੀ ਜਿਹੜਾ ਸਾਡਾ ਜਿਹੜਾ ਸ਼ਾਸਨ ਪ੍ਰਸ਼ਾਸਨ ਆ ਨਾ, ਇਹ ਸਰਕਾਰ ਨੂੰ ਫੇਲ ਕਰਨ ਤੇ ਤੁਲਿਆ ਹੋਇਆ ਵਾ। ਇਹਨਾਂ ਨੇ ਹੁਣ ਜਿਹੜੀ ਇਹਦੀ ਸਫਾਈ ਆ ਉਹਦੇ ਪੈਸੇ ਸਾਰੇ ਰਗੜ ਲਏ ਨੇ, ਪਰ ਇਹ ਆ ਵੀ ਨਹਿਰ ਦੀ ਸਫਾਈ ਨਹੀਂ ਕੀਤੀ। ਪੁਲ ਚੋਕ ਹੋਣ ਦੇ ਕਾਰਨ ਨਹਿਰ ਟੁੱਟ ਗਈ ਆ। ਨਹਿਰ ਟੁੱਟਣ ਦੇ ਕਾਰਨ ਤੁਸੀਂ ਵੇਖ ਸਕਦੇ ਜੇ ਵੀ ਮੋਟਰਾਂ ਜਿਹੜੀਆਂ ਬੋਰ ਨੇ ਉਹ ਖਰਾਬ ਹੋ ਗਏ ਨੇ, ਫਿਰ ਪਨੀਰੀਆਂ ਖਰਾਬ ਹੋ ਗਈਆਂ ਨੇ, ਜਿਨ੍ਹਾਂ ਕੋਲ ਝੋਨਾ ਲਾਉਣਾ ਸਾਰੀ ਪੈਲੀ ਜਿਹੜੀ ਲੈਵਲ ਕੀਤੀ ਉਹ ਸਾਰੀ ਖਰਾਬ ਹੋ ਗਈ ਹੈ, ਘਰਾਂ 'ਚ ਪਾਣੀ ਵੜ ਗਿਆ। ਇਹ ਸਾਰਾ ਕਸੂਰ ਜਿਹੜਾ ਹੈਗਾ ਥੱਲੇ ਮਹਿਕਮਾ ਇਹਨਾਂ ਦਾ ਵਾ, ਕਿਉਂਕਿ ਇਹ ਤਨਖਾਹਾਂ ਦੇ ਆਂਦੇ ਸਾਨੂੰ ਡੇਢ ਡੇਢ ਦੋ ਦੋ ਲੱਖ ਦਿਓ, ਪਰ ਅਸੀਂ ਕਰਕੇ ਕੱਖ ਨਹੀਂ ਦੇਣਾ ਸਰਕਾਰ ਨੂੰ। ਸਰਕਾਰ ਦੇ ਜਿੰਨੇ ਪਲਾਨ ਆ ਸਾਰੇ ਫੇਲ ਕਰ ਦਿੰਦੀਆਂ ਨੇ ਤੇ ਉਹਦਾ ਮੁੜ ਕੇ ਅਸਰ ਜਿਹੜਾ ਬਾਅਦ 'ਚ ਤੁਸੀਂ ਵੇਖ ਸਕਦੇ ਜੇ ਲੋਕਾਂ ਦੇ ਵਿੱਚ ਰੋਸ ਪੈਦਾ ਹੁੰਦਾ ਸਰਕਾਰ ਬਾਰੇ।
ਬਾਰਾਂ ਘੰਟੇ ਦੇ ਉੱਪਰ ਸਮਾਂ ਹੋ ਗਿਆ, ਤੁਸੀਂ ਦੱਸਿਆ ਅਧਿਕਾਰੀਆਂ ਨੂੰ?
ਬਾਰਾਂ ਘੰਟੇ ਤੋਂ ਉੱਤੇ ਸਮਾਂ ਹੋ ਚੁੱਕਾ ਆ, ਹਾਲੇ ਤੱਕ ਕੋਈ ਮਹਿਕਮੇ ਵਾਲਾ ਨਹੀਂ ਹਾਲੇ ਤੱਕ ਪਹੁੰਚਿਆ। ਤੁਸੀਂ ਵੇਖ ਸਕਦੇ ਜੇ ਵੀ ਇੱਥੇ ਨਹਿਰੀ ਮਹਿਕਮੇ ਤੇ ਕਿਸੇ ਨੇ ਚਾਰ ਇੰਚੀ ਦਾ ਪੈਪ ਲਾਇਆ ਹੋਵੇ ਤੇ ਰਾਤ ਵੀ ਆ ਜਾਂਦੇ ਬਾਰਾਂ ਵਜੇ ਉਹਦਾ ਪੈਪ ਦੇ ਉੱਤੇ ਜੁਰਮਾਨਾ ਕਰਨ, ਉਹਦੇ ਕੋ ਮੰਨ ਲਓ ਵੀ ਵੱਢੀ ਲੈਣ ਵਾਸਤੇ। ਪਰ ਐਡੀ ਵੱਡੀ ਨਹਿਰ ਟੁੱਟ ਗਈ ਆ, ਇੰਨਾ ਪਾਣੀ ਦਾ ਲਾਸ ਹੋ ਗਿਆ, ਹੁਣ ਇੰਨਾ ਕਿੰਨੇ ਕਿੱਲਿਆਂ ਨੂੰ ਜ਼ਮੀਨ ਨੂੰ ਸਿੰਚਾਈ ਹੋਣੀ ਸੀ ਪਾਣੀ ਦੀ, ਪਰ ਹਾਲੇ ਤੱਕ ਕੋਈ ਬੰਦਾ ਨਹੀਂ ਇੱਥੇ ਪਹੁੰਚਿਆ, ਨਾ ਕੋਈ ਕਿਸੇ ਨੇ ਕੋਈ ਕਾਰਵਾਈ ਕੀਤੀ ਹੈ, ਨਾ ਲੈਣਾ ਦੇਣਾ। ਪਿੱਛੋਂ ਪੂਰਾ ਫੁੱਲ ਪਾਣੀ ਹਾਲੇ ਤੱਕ ਆ ਰਿਹਾ ਵਾ। ਹਾਂਜੀ।
ਦਾ ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਜ਼ਮੀਨ ਪਿੰਡ ਬੋਹਲੀਆਂ ਵਿੱਚ ਹੈ, ਜਿਸ ਦਾ ਬੁਰਜੀ ਨੰਬਰ ਇੱਕ ਸੌ ਪੰਜ ਤੇ ਇੱਕ ਸੌ ਛੇ ਦੇ ਵਿਚਕਾਰ ਇਹ ਪੈਂਦੀ ਹੈ ਜੀ ਨਹਿਰੀ ਪਾਣੀ, ਚੋਗਾਵਾਂ ਰੋਡ AJNALA, ਪਿੰਡ ਬੋਹਲੀਆਂ। ਇਹ ਨਹਿਰੀ ਮਹਿਕਮੇ ਦੀ ਅਣਗਹਿਲੀ ਦੇ ਕਾਰਨ ਕੱਲ ਜੋ ਪਾਣੀ ਆਇਆ ਹੈ, ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿਸਾਨਾਂ ਨੂੰ ਪਹਿਲ ਦੇ ਆਧਾਰ ਤੇ ਪਾਣੀ ਦਿੱਤਾ ਜਾਵੇਗਾ, ਪਰ ਸਾਨੂੰ ਸਾਰਾ ਗੰਦ ਦਿੱਤਾ ਗਿਆ ਹੈ, ਜੋ ਜਿੰਨਾ ਗੰਦ ਆਣ ਕੇ ਨਹਿਰ ਦੇ ਵਿੱਚ ਅੜ ਗਿਆ ਪੁਲ ਦੇ ਥੱਲੇ, ਜੋ ਚੋਗਾਵਾਂ ਰੋਡ ਜਾਂਦਾ ਹੈ ਅਜਨਾਲੇ ਤੋਂ। ਸੋਲਾਂ ਛੇ ਚੌਵੀ ਦਿਨ ਰਾਤ ਸਾਢੇ ਦਸ ਵਜੇ ਦੀ ਗੱਲ ਹੈ ਜੀ, ਨਹਿਰ ਰੁੜ ਗਈ ਆ।
ਅੱਜ ਸਤਾਰਾਂ ਤਰੀਕ ਹੋ ਗਈ, ਛੇਵਾਂ ਮਹੀਨਾ ਦੋ ਹਜ਼ਾਰ ਚੌਵੀ, ਦਸ ਵਜ ਚੱਲਿਆ, ਮਹਿਕਮੇ ਦਾ ਅਧਿਕਾਰੀ ਕੋਈ ਨਹੀਂ ਆਇਆ। ਸਾਨੂੰ ਕਿਸਾਨਾਂ ਨੂੰ ਇਸ ਗੱਲ ਦਾ ਦੁੱਖ ਬਹੁਤ ਜ਼ਿਆਦਾ ਹੈ। ਅਸੀਂ punjab sarkar ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਦੀ ਕਾਰਵਾਈ ਕਰਕੇ, ਕਾਨੂੰਨੀ ਕਾਰਵਾਈ ਕਰਕੇ ਸਾਰਾ ਰਿਕਾਰਡ ਚੈੱਕ ਕੀਤਾ ਜਾਵੇ। ਜੇ ਤੇ ਸਫਾਈ ਦੇ ਪੈਸੇ ਮਹਿਕਮੇ ਨੇ ਪਾਏ ਆ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹ ਅਫਸਰ ਡਿਸਮਿਸ ਕੀਤਾ ਜਾਵੇ ਜਿਸ ਅਫਸਰ ਨੇ ਇਹ ਪੈਸੇ ਲਏ ਆ। ਸਾਡਾ ਨੁਕਸਾਨ ਵੇਖੋ, ਇੱਧਰ ਸਾਰਾ ਦਿਖਾਇਓ ਤੁਸੀਂ, ਪਨੀਰੀਆਂ ਡੁੱਬ ਗਈਆਂ। ਇਹ ਮੇਰੇ ਵੀਰ ਦੇ ਬੰਦੇ ਹੁਣ ਆਏ ਮੁੜੇ ਨੇ, ਜਿਨ੍ਹਾਂ ਨੇ ਝੋਨਾ ਲਾਉਣਾ ਸੀ, ਕੱਦੂ ਕੀਤਾ ਵਿਚਾਰੇ ਦੇ ਵਿੱਚ ਸਾਰਾ ਡੁੱਬ ਗਿਆ, ਤੂੜੀ ਖਰਾਬ ਹੋ ਗਈ, ਘਰ ਦੇ ਲਾਗੇ ਫੁੱਟ ਫੁੱਟ ਪਾਣੀ ਖਲੋਤਾ ਹੈ, ਨੀਹਾਂ ਬਹਿਣ ਦਾ ਡਰ ਆ, ਪਨੀਰੀਆਂ ਸਾਰੀਆਂ ਖਰਾਬ ਹੋ ਗਈਆਂ।
ਤੂੜੀ ਖਰਾਬ ਹੋ ਗਈ ਆ ਕਣਕ,
ਆ ਮੇਰੇ ਵੀਰ ਇੱਥੇ ਆਏ, ਇਹਨਾਂ ਠੇਕੇ ਤੇ ਪੈਲੀ ਲਈ ਆ ਜੀ ਸੱਠ ਹਜ਼ਾਰ ਰੁਪਏ ਦੇ ਹਿਸਾਬ ਨਾਲ, ਇਹਨਾਂ ਪਨੀਰੀ ਬੀਜੀ, ਸਾਰੀ ਡੁੱਬ ਗਈ ਆ। ਅਸੀਂ punjab sarkar ਕੋਲ ਇਹੋ ਮੰਗ ਕਰਦੇ ਹਾਂ ਕਿ ਸਰਕਾਰ ਦਾ ਨੁਕਸਾਨ ਵੇਖੋ ਕਿੰਨਾ ਹੋਇਆ, ਪੱਕੀ ਬਣੀ ਨਹਿਰ, ਜੇ ਮਟੀਰੀਅਲ ਵੀ ਮਾੜਾ ਲਾਇਆ, ਜਿਸ ਤਰ੍ਹਾਂ ਨਹਿਰ ਰੁੜ ਗਈ, ਉਸ ਜ਼ਿਆਦਾ ਮਟੀਰੀਅਲ ਸਹੀ ਨਹੀਂ ਲੱਗਾ। ਅਸੀਂ ਇਹੋ ਹੀ punjab sarkar ਕੋਲ ਮੰਗ ਕਰਦੇ ਹਾਂ, ਖਾਸ ਕਰਕੇ ਨਹਿਰੀ ਵਿਭਾਗ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ। ਅਸੀਂ ਸਾਰੇ ਹੀ ਚਿੱਠੀਆਂ ਕੱਢਾਂਗੇ।
ਕਿਉਂਕਿ ਸਰਕਾਰਾਂ ਦੇ।
ਜੇ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਾਡਾ ਅਗਲਾ ਸਟੈਪ ਇਹੀ ਹੋਵੇਗਾ, ਪਹਿਲਾਂ ਅਸੀਂ ਚਿੱਠੀਆਂ ਕੱਢਾਂਗੇ, punjab sarkar ਨਹੀਂ ਕੋਈ ਕੰਮ ਕਰਦੀ, ਅਸੀਂ ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਹਦੇ ਉੱਤੇ ਪੱਕਾ ਸਟੈਂਡ ਲਵੇਗੀ, ਕਿਉਂਕਿ ਜੋ ਅਧਿਕਾਰੀ ਗਲਤ ਕੰਮ ਕਰਦੇ ਨੇ, punjab sarkar ਭਗਵੰਤ ਸਿੰਘ ਦੀ ਮਾਨ ਉੱਤੇ ਪੂਰਾ ਐਕਸ਼ਨ ਲੈਂਦੀ ਆ। ਅਸੀਂ ਆਸ ਰੱਖ ਕੇ ਕਰਦੇ ਹਾਂ, ਪਰ ਜੇ ਫਿਰ ਵੀ ਕੋਈ ਗੜਬੜੀ ਰਹੀ ਤੇ ਅਸੀਂ ਜਿੱਥੋਂ ਤੱਕ ਵੀ ਜਾਣਾ ਪਿਆ, ਕਿਸਾਨੀ ਜਥੇਬੰਦੀ ਨੂੰ ਨਾਲ ਲੈ ਕੇ ਆਪਣਾ ਇਨਸਾਫ ਜ਼ਰੂਰ ਲਵਾਂਗੇ। ਜੋ ਇਹ ਕਿਸਾਨਾਂ ਦਾ ਧੱਕਾ ਹੋ ਰਿਹਾ ਜੀ, ਪਨੀਰੀਆਂ ਸਾਡੀਆਂ ਡੁੱਬ ਗਈਆਂ, ਧੜਾਂ ਸਾਡੀਆਂ ਡੁੱਬ ਗਈਆਂ, ਤੂੜੀਆਂ ਡੁੱਬ ਗਈਆਂ, ਬਹੁਤ ਨੁਕਸਾਨ ਹੋਇਆ ਜੀ। ਅਸੀਂ ਇਹੋ ਹੀ ਬੇਨਤੀ ਕਰਦੇ ਹਾਂ punjab sarkar ਨੂੰ ਕਿ ਇਹਦੀ ਕਾਰਵਾਈ ਜ਼ਰੂਰ ਕਰਾਓ, ਰਿਕਾਰਡ ਚੈੱਕ ਕਰਾਓ ਜੀ ਇਹਦਾ। ਜੇ ਇਹਨਾਂ ਪੈਸਾ ਖਾਧਾ ਤੇ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ। ਆਉਣ ਵਾਲੇ ਮਹਿਕਮੇ ਦੇ ਹੋਰ ਅਫਸਰਾਂ ਨੂੰ ਪਤਾ ਲੱਗ ਜਾਏ ਕਿ ਪੈਸਾ ਕਿਵੇਂ ਖਾਣਾ ਤੇ ਕੰਮ ਕਿਵੇਂ ਕਰਾਉਣਾ।